ਡੇਰਾ ਬਾਬਾ ਨਾਨਕ ਦੀ ਮਿਊਸਪਲ ਜਿਹੜੀ ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਚੱਲ ਰਹੀਆਂ ਨੇ ਬੜੇ ਲੰਮੇ ਸਾਭ ਮੇ ਬਾਅਦ ਡੇਰਾ ਬਾਬਾ ਨਾਨਕ ਤੇ ਲੋਕਾਂ ਨੂੰ ਮੌਕਾ ਮਿਲਿਆ ਹਾਂ ਅੱਜ ਬੜਾ ਤਸ਼ਾਹ ਵਾਲਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਨੇ ਉਹ ਨਾਮੀਨੇਸ਼ਨ ਕਾਗਜ਼ ਜਿਹੜੇ ਭਰ ਰਹੇ ਨੇ 3 ਵਜੇ ਦਾ ਟਾਈਮ ਆ 3 ਵਜੇ ਤੱਕ ਨਾਮੀਨੇਸ਼ਨ ਜਿਹੜੀਆਂ ਹੋਣੀ ਆ ਹਾਂ ਬੜਾ ਵਧੀਆ ਚੱਲਣ ਡਿਆ ਆਪਣੇ ਕਿੰਨੇ ਵਾਰਡ ਡੇਰਾ ਬਾਬਾ ਨਾਨਕ ਦੀਆਂ 13 ਵਾਰਡਾਂ ਜੀ ਕਹਿੰਦੇ ਬਿਲਕੁਲ 13 ਦੇ 13 ਉਮੀਦਵਾਰੀ ਵੀ ਬਣਨੇ ਨੇ ਤੇਰਾ ਪਪਾ ਨਾਨਕ ਚ 13 ਜੀਰੋ ਵੀ ਹੋਣਾ ਹੈ ਸਰ ਇਹ ਸਰ ਵੀ ਆਪਣਾ ਜਿਹੜੇ ਬੀਜੇਪੀ ਵੀ ਜਿਹੜੇ ਖੁੱਲ ਕੇ ਜਿਹੜੇ ਨਿਤਰੀ ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਬਿਲਕੁਲ ਚੰਗੀ ਗੱਲ ਹੈ ਜੀ ਪਾਰਟੀ ਨੂੰ ਲਕਸ਼ਣ ਲੜਨੀ ਚਾਹੀਦੀ ਬੀਜੇਪੀ ਵਾਲਿਆਂ ਨੂੰ ਉਹ ਨਹੀਂ ਲੜਨੀ ਚਾਹੀਦੀ ਸਾਰਿਆਂ ਨੂੰ ਲੜਨਾ ਚਾਹੀਦੀ ਪਾਰਟੀਆਂ ਸਾਰੀਆਂ ਪਾਰਟੀਆਂ ਹੁਣ ਮੈਦਾਨ ਚ ਨਾਲੇ ਪਤਾ ਲੱਗ ਜਾਏਗਾ ਕੌਣ ਕਿੰਨੇ ਕ ਪਾਣੀ ਚ ਜਿੱਤ ਚ ਕਿੰਨੀ ਸਰ 101% ਜਿੱਤ ਚ ਕਿੰਨੀ ਹੈ ਠੀਕ ਠੀਕ ਹੈ ਨਾ 17 ਸਾਲਾਂ ਬਾਅਦ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਰਿਕਾਰਡ ਤੋੜਿਆ ਕਿ 17 ਸਾਲਾਂ ਬਾਅਦ ਕਾਂਗਰਸ ਨੂੰ ਐਸੀ ਮਾਤ ਦਿੱਤੀ ਹੈ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਤਾਂ ਹੁਣ 1 ਮਹੀਨੇ ਚ ਕੀ ਹੋ ਗਿਆ ਤਾਂ ਦੇਖਿਓ ਸਹੀ ਲੋਕਾਂ ਦਾ ਤੇ ਬੜਾ ਵੱਡਾ ਉਤਸ਼ਾਹ ਲੋਕੀ ਉੱਥੇ ਉਤਸ਼ਾਹ ਨਾਲ ਵੋਟਾਂ ਜਿਹੜੀਆਂ ਦੁਬਾਰਾ ਪਾਉਣਗੇ ਅਸੀਂ ਡੇਰਾ ਬਾਬਾ ਨਾਨਕ ਮਿਊਨਿਸਪਲ ਕਮੇਟੀ ਦੀਆਂ ਨਾਮਿਨੇਸ਼ਨ ਵਾਸਤੇ ਆਏ ਹਾਂ ਸਭ ਤੋਂ ਪਹਿਲੇ ਮੈਂ ਸਾਡੇ ਹਲਕੇ ਦੇ ਐਮਐਲਏ ਸਹਿਬਾਨ ਜਿਹੜੇ ਨਾਲ ਆਇਆ ਨੇ ਇਹਨਾਂ ਨੂੰ ਇਹਨਾਂ ਦੇ ਸਾਰੇ ਜਿਹੜੇ ਮੈਂਬਰ ਅੱਜ ਫਾਰਮ ਫਿਲ ਅਪ ਕੀਤੇ ਬਹੁਤ-ਬਹੁਤ ਮੁਬਾਰਕ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਲੋਕਾਂ ਨੂੰ ਵੀ ਬਹੁਤ-ਬਹੁਤ ਮੁਬਾਰਕ ਕਿ ਬੜੇ ਲੰਮੇ ਸਮੇਂ ਦੇ ਬਾਅਦ ਮੌਕਾ ਮਿਲਿਆ ਹੈ ਕਿ ਹੁਣ ਕਮੇਟੀ ਦੇ ਮੈਂਬਰ ਚੁਣ ਗਿਆਨ ਔਰ ਇੱਕ ਚੰਗੀ ਲੋਕਾਂ ਦੀ ਸੇਵਾ ਕਰਨ ਮੈਨੂੰ ਪੂਰੀ ਉਮੀਦ ਹੈ ਕਿ ਲੀਡਰਸ਼ਿਪ ਇੱਕਦਮ ਮਜ਼ਬੂਤ ਹੈ ਔਰ ਗੁਰਦੀਪ ਰੰਦਾਵਾ ਜੀ ਨੇ ਜਿਹੜਾ ਰਿਕਾਰਡ ਪੰਜਾਬ ਚ ਬਣਾਇਆ ਹੈ ਕਾਂਗਰਸ ਨੂੰ ਹਰਾ ਕੇ ਬੜੇ ਲੰਬੇ ਸਮੇਂ ਦੇ ਬਾਅਦ ਤੇ ਮੇਰਾ ਖਿਆਲ ਹੈ ਹੁਣ ਵੀ ਤੁਹਾਨੂੰ ਉਹੀ ਦੇਖਣ ਨੂੰ ਮਿਲਣਾ ਹੈ ਜਿਹੜਾ ਇੱਕ ਸਵਾ ਮਹੀਨਾ ਪਿੱਛੇ ਮਿਲਿਆ ਕਲਰ ਜੇ ਰਵਨੀ ਇਹ ਤੋਂ ਵੀ ਟੂ ਦੀ ਸਕਿਉਰਟੀ ਦਾ ਪੰਗਾ ਪਿਆ ਜੀ ਸੀਐਮ ਸਕਿਉਰਟੀ ਨਾਲ ਉਹਨੂੰ ਕਿਸ ਤਰ੍ਹਾਂ ਦੇਖ ਰਹੇ ਨੇ ਦੇਖੋ ਜੀ ਕੋਈ ਗੱਲ ਨਹੀਂ ਹੋਈ ਹੈ ਛੋਟੇ ਵੱਡੇ ਚੀਜ਼ਾਂ ਹੁੰਦੀ ਰਹਿੰਦੀਆਂ ਕੋਈ ਜ਼ਿਆਦਾ ਵੱਡੀ ਗੱਲ ਦੇਖਣ ਵਾਲੀ ਹੈ ਨਹੀਂ ਔਰ ਹਰ ਬੰਦਾ ਬੰਦੇ ਦੀ ਸਕਿਉਰਟੀ ਪੰਜਾਬ 'ਚ ਹਰ ਬੰਦਾ ਸੇਫ ਹੈ ਔਰ ਸਾਡੇ ਮਾਨਯੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਉਹ ਬਿਲਕੁਲ ਨਿਰਪੱਖ ਹੋ ਕੇ ਕੰਮ ਕਰਦੇ ਨੇ ਸਾਰੇ ਬੰਦੇ ਚਾਹੇ ਉਹ ਆਮ ਆਦਮੀ ਪਾਰਟੀ ਦੇ ਨੇ ਚਾਹੇ ਕਾਂਗਰਸ ਦੇ ਨੇ ਜਿਹੜਾ ਵੀ ਡਿਗਨਿਟਰੀ ਹੈ ਜਿਹੜਾ ਵੀ ਸਿਕਿਉਰਿਟੀ ਦੀ ਜ਼ਰੂਰਤ ਹੈ ਉਹਨੂੰ ਪੂਰੀ ਸਿਕਿਉਰਿਟੀ ਦਿੱਤੀ ਜਾਂਦੀ ਹੈ ਮੈਨੂੰ ਪੂਰਾ ਯਕੀਨ ਹੈ ਇਦਾਂ ਦਾ ਜਿਹੜਾ ਵੀ ਬੰਦਾ ਪੰਜਾਬ ਚ ਹੈਗਾ ਉਹ ਪੂਰਾ ਸੇਫ ਹੈ ਤੰਦਰੁਸਤ ਹੈ ਔਰ ਉਹਨੂੰ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈਗੀ ਦਿੱਲੀ ਚ ਉਹਨਾਂ ਦੇ ਫਿਰ ਕਿੰਨਾ ਕੁ ਸਾਰੇ ਇਹਨਾਂ ਵੋਟਾਂ ਦਾ ਜਿਹੜਾ ਸਾਨੂੰ ਵੇਖਣ ਨੂੰ ਮਿਲੇਗਾ ਅਸਰ ਮਿਲੇਗਾ ਦੇਖੋ ਜੀ ਮੈਨੂੰ ਇਹ ਤੇ ਪਤਾ ਨਹੀਂ ਲੇਕਿਨ ਪੰਜਾਬ ਚ ਆਮ ਆਦਮੀ ਪਾਰਟੀ ਉਹ ਸਪੈਸ਼ਲੀ ਡੇਰਾ ਬਾਬਾ ਨਾਨਕ ਦੇ ਸਾਡੇ ਲੀਡਰਸ਼ਿਪ ਇੱਕਦਮ ਸਟਰੋਂਗ ਹੈ ਔਰ ਇਮਾਨਦਾਰ ਹੈ ਲੋਕਾਂ واسੇ ਕੰਮ ਕਰਦੇ ਨੇ ਡੇਢ ਮਹੀਨਾ ਪਹਿਲੇ ਤੇ ਲੋਕਾਂ ਨੇ ਵਨ ਸਾਈਡਡ ਰਿਜ਼ਲਟ ਦਿੱਤਾ ਹੈ ਉਮੀਦ ਨਾਲ ਤੁਹਾਨੂੰ ਕਹਿ ਸਕਦਾ ਹਾਂ ਯਕੀਨ ਨਾਲ ਕਹਿ ਸਕਦਾ ਹਾਂ ਕਿ ਇਹਨਾਂ ਦੀ ਲੀਡਰਸ਼ਿਪ ਗੁਰਦੀਪ ਰੰਧਾਵਾਦੀ ਲੀਡਰਸ਼ਿਪ ਦੇ ਨੀਚੇ 13 ਦੀ 13 ਸੀਟਾਂ ਜਿੱਤ ਕੇ ਚੰਗੀ ਮਜ਼ਬੂਤ ਇੱਕ ਮਿਊਨਿਸਪਲ ਕਮੇਟੀ ਦੇਾਂਗੇ ਲੋਕਾਂ ਦੇ ਕੰਮ ਕਰਾਂਗੇ ਗਵਰਨਮੈਂਟ ਸਾਡੀ ਹੈ ਮੇਰੀ ਬੇਨਤੀ ਹੈ ਸਾਰੇ ਵੋਟਰਾਂ ਨੂੰ ਕਿ ਮਿਹਰਬਾਨੀ ਕਰਕੇ ਬੋਰਡ ਆਮ ਆਦਮੀ ਪਾਰਟੀ ਨੇ ਬਣਾਓ ਜਿੱਦਾਂ ਤੁਸੀਂ ਐਮਐਲਏ ਸਾਹਿਬਾਨ ਨੂੰ ਜਤਾਇਆ ਇਦਾਂ ਮੈਂਬਰਾਂ ਨੂੰ ਜਤਾਓ ਤਾਂ ਕਿ ਰਜ ਕੇ ਜਿਹੜੇ ਕੰਮ ਰਹਿ ਗਏ ਨੇ 2 ਸਾਲ 2.5 ਸਾਲ ਪੂਰੇ ਕਰੀਏ ਇਨ ਇਨੇ ਜੀ ਕਿਨਾਂ ਬਹੁਤ ਬਹੁਤ ਤਨਮਾਦ ਤੁਹਾਡਾ ਸਾਰਿਆਂ ਦਾ ਔਰ ਇੱਕ ਵਾਰੀ ਫਿਰ ਸਾਡੇ ਐਮਐਲਏ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕ ਸਾਰੇ ਕੈਂਡੀਡੇਟ ਦੀ ਨਾਮਿਨੇਸ਼ਨ ਹੋ ਗਈ ਹੈ ਥੈਂਕ ਯੂ ਸਾਡੇ ਸਾਰੇ ਜਿਹੜੇ ਉਮੀਦਵਾਰ ਨੇ ਉਹ ਨਗਰ ਕੌਂਸਲ ਦੀ ਇਲੈਕਸ਼ਨ ਦੇ ਕਾਗਜ਼ ਤੇ ਮੈਂ ਕਰਵਾ ਰਹੇ ਨੇ ਕੁਝ ਤੇ ਮੈਂ ਨਾਲ ਜਾ ਕੇ ਕਰਵਾ ਕੇ ਆਇਆ ਹਾਂ ਤੇ ਬਾਕੀ ਜਿਹੜੇ ਰਹਿ ਗਏ ਨੇ ਉਹ ਸਾਰੇ ਕਰਵਾ ਰਹੇ ਨੇ ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹੋ ਹੀ ਆਸ ਕਰਦੇ ਹਾਂ ਕਿ ਕਿਸੇ ਦੇ ਕਾਗਜ਼ ਵੀ ਰੱਦ ਨਹੀਂ ਹੋਣਗੇ ਤੇ ਇੱਕ ਅਮਨ ਸ਼ਾਂਤੀ ਪੂਰਵ ਤਰੀਕੇ ਦੇ ਨਾਲ ਜਿਹੜਾ ਇਹ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੀ ਧਰਤੀ ਨੂੰ ਜਿਹੜਾ ਉਹ ਸਿਰੇ ਚੜਾਇਆ ਜਾਊਗਾ ਅਸੀਂ ਵੀ ਜਿਹੜਾ ਬਿਲਕੁਲ ਸਾਰੀ ਸਾਡੀ ਜਿਹੜੀ ਟੀਮ ਹੈ ਭਾਜੀਪੀ ਦੀ ਸਾਰਾ ਨਾਲ ਦਾ ਸਹਿਯੋਗ ਕਰੋਗੇ ਔਰ ਕਿਤੇ ਧੱਕਾ ਨਹੀਂ ਹੋਣਾ ਕੱਲ ਸਰ ਤਲੀ ਚੋਨਾ ਆਖੋ ਗ੍ਰੇਟ ਗੇਨ ਪ੍ਰੋਜੈਕਟ ਕਿੰਨਾ ਕਸਰ ਪਏਗਾ ਇਹਨਾਂ ਚ ਗੱਲ ਹੈ ਜੀ ਦਿੱਲੀ ਫਤਿਹ ਕੀਤੀ ਆ ਆਉਣ ਵਾਲੀ 27 ਜਿਹੜੀ ਆ ਉਹ ਬੀਜੇਪੀ ਸਰਕਾਰ ਪੰਜਾਬ ਦੇ ਵਿੱਚ ਬਣਾਉਗੀ ਤੁਸੀਂ ਦੇਖ ਰਹੋਗੇ ਜਿਵੇਂ ਦਾ ਮਾਹੌਲ ਸਾਰਾ ਸਿਸਟਮ ਚੱਲ ਰਿਹਾ ਅੱਜ ਅਸੀਂ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਨੇ ਸਾਡੇ ਉਹਨਾਂ ਨੇ ਸੌਹ ਚੁੱਕੀ ਆ ਤੇ ਨਾਲ ਉਹਦੇ ਵਿੱਚ ਸਾਡੇ ਬਹੁਤ ਹੀ ਸਤਕਾਰਯੋਗ ਮਨਜਿੰਦਰ ਸਰਸਾ ਜੀ ਜਿਹੜੇ ਨੇ ਉਹਨਾਂ ਨੂੰ ਵੀ ਮੰਤਰੀ ਲਿਆ ਗਿਆ ਵਾ ਤੇ ਇਹ ਇੱਕ ਚੰਗੀ ਸ਼ੁਰੂਆਤ ਆ ਜਿਹੜੀ ਕਿਉਂਕਿ ਦਿੱਲੀ ਦੇ ਨਾਲ ਪੰਜਾਬ ਦਾ ਰਸਤਾ ਜਿਹੜਾ ਵਾ ਬਹੁਤ ਸੌਖਾ ਹੋ ਗਿਆ ਅੱਜ 13 ਦੇ 13 ਨੇ ਸਾਡੇ ਜਿਹੜੇ 13 ਦੇ 13 ਮੀਤਵਾਰ ਜਿਹੜੇ ਨੇ ਸਾਡੇ ਕਾਗਜ਼ ਅਰਜ਼ ਕਰਨਗੇ